Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਚੌਥਾ। ਜਿਸ ਸਮੇਂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ ਦਿੱਤੀ, ਤਦੋਂ ਪ੍ਰਿਥੀ ਚੰਦ ਨੇ ਝਗੜਾ ਪਾ ਲਿਆ ਕਿ ਵੱਡਾ ਮੈਂ ਹਾਂ, ਮੈਨੂੰ ਗੁਰਤਾ ਗੱਦੀ ਦੇਣੀ ਚਾਹੀਦੀ ਸੀ, ਤੁਸੀਂ ਬਹੁਤ ਅਯੋਗ ਕੰਮ ਕੀਤਾ ਹੈ, ਸਾਰੀ ਸੰਗਤ ਵਿੱਚ ਮੇਰਾ ਅਨਾਦਰ ਕਰਵਾ ਦਿੱਤਾ ਹੈ ਇਤਿਆਦਿਕ ਬਹੁਤ ਖੋਟੇ ਬਚਨ ਕਹੇ, ਜਿਨ੍ਹਾਂ ਨੂੰ ਸੁਣ ਕੇ ਸਤਿਗੁਰੂ ਜੀ ਨੇ ਇੱਕ ਸਾਰਗ ਰਾਗ ਵਿੱਚ ਕਾਹੇ ਪੂਤ ਝਗਰਤ ਹਉ ਸੰਗ ਬਾਪ ਪਾਵਨ ਅੰਗ 1200 ਵਾਲਾ ਸ਼ਬਦ ਉਚਾਰਿਆ ਅਤੇ ਦੂਸਰਾ ਇਹ ਪਾਵਨ ਸ਼ਬਦ 733 ਅੰਗ ਤੇ ਸੂਹੀ ਰਾਗਣੀ ਦੇ ਅੰਦਰ ਉਚਾਰ ਰਹੇ ਹਨ। ਤਿਨੀ ਅੰਤਰ ਹਰ ਆਰਾਧਿਆ, ਜਿਨ ਕੋ ਧੁਰ ਲਿਖਿਆ ਲਿਖਤ ਲਿਲਾਰਾ। ਤਿਨੀ ਉਹਨਾਂ ਨੇ ਹੀ ਹਿਰਦੇ ਅੰਦਰ ਭਾਵ ਵਿੱਚ ਹਰ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਜਿਨ੍ਹਾਂ ਦੇ ਧੁਰ ਆਦਿ ਮੁੱਢ ਤੋਂ ਪਰਮੇਸ਼ਰ ਨੇ ਪੂਰਬਲੇ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਨੇ। ਲਿਲਾਰਾ ਹੁੰਦਾ ਮੱਥੇ ਉੱਪਰ ਨਾਮ ਸਿਮਰਨ ਦਾ ਲਿਖਤ ਲੇਖ ਲਿਖਿਆ ਹੋਇਆ ਹੈ। ਤਿਨ ਕੀ ਬਖੀਲੀ ਕੋਈ ਕਿਆ ਕਰੇ, ਜਿਨ ਕਾ ਅੰਗ ਕਰੇ ਮੇਰਾ ਹਰ ਕਰਤਾਰਾ। ਪਾਤਸ਼ਾਹ ਫਰਮਾਉਂਦੇ, ਉਹਨਾਂ ਦੀ ਬਖੀਲੀ ਨਿੰਦਾ ਚੁਗਲੀ ਈਰਖਾ ਕੋਈ ਕੀ ਕਰ ਸਕਦਾ ਹੈ, ਜਿਨ੍ਹਾਂ ਦਾ ਮੇਰਾ ਕਰਤਾਰਾ ਰਚਨਹਾਰ ਹਰ ਪਰਮੇਸ਼ਰ ਆਪ ਅੰਗ ਭਾਵ ਪੱਖ ਕਰਦਾ ਹੈ। ਹਰ ਹਰ ਧਿਆਇ ਮਨ ਮੇਰੇ ਮਨ ਧਿਆਇ ਹਰ, ਜਨਮ ਜਨਮ ਕੇ ਸਭ ਦੁਖ ਨਿਵਾਰਨ ਹਾਰਾ। ਰਹਾਉ। ਹੇ ਮੇਰੇ ਮਨਾ, ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰ, ਜਿਨ੍ਹਾਂ ਨੇ ਹਰ ਪਰਮੇਸ਼ਰ ਦੇ ਨਾਮ ਨੂੰ ਮਨ ਹਿਰਦੇ ਵਿੱਚੋਂ ਅਰਾਧਿਆ ਹੈ। ਇਹ ਨਾਮ ਉਹਨਾਂ ਦੇ ਜਨਮਾਂ ਜਨਮਾਤਰਾਂ ਦੇ ਸਾਰੇ ਦੁੱਖਾਂ ਨੂੰ ਨਿਵਰਤ ਕਰਨ ਵਾਲਾ ਹੈ, ਕੱਟਣ ਵਾਲਾ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਹਨ। ਧੁਰ ਭਗਤ ਜਨਾਂ ਕੋ ਬਖਸਿਆ, ਹਰ ਅੰਮ੍ਰਿਤ ਭਗਤ ਭੰਡਾਰਾ। ਹਰ ਪਰਮੇਸ਼ਰ ਨੇ ਅੰਮ੍ਰਿਤ ਨਾਮ ਤੇ ਭਗਤ ਭਗਤੀ ਦਾ ਭੰਡਾਰਾ ਧੁਰ ਆਦਿ ਮੁੱਢ ਤੋਂ ਆਪਣੇ ਭਗਤ ਜਨਾਂ ਨੂੰ ਹੀ ਬਖਸ਼ਿਆ, ਅਰਪਣਾ ਕੀਤਾ ਹੈ। ਮੂਰਖ ਹੋਵੈ ਸੋ ਉਨ ਕੀ ਰੀਸ ਕਰੇ, ਤਿਸ ਹਲਤ ਪਲਤ ਮੋਹ ਕਾਰਾ।
ਜੋ ਮੂਰਖ ਬੇਸਮਝ ਹੁੰਦਾ ਹੈ, ਸੋ ਕਹੀਏ ਉਹ ਉਹਨਾਂ ਭਗਤ ਜਨਾਂ ਦੀ ਰੀਸ ਬਰਾਬਰੀ ਕਰਦਾ ਹੈ, ਉਸ ਦਾ ਹਲਤ ਪਲਤ ਲੋਕ ਪਰਲੋਕ ਵਿੱਚ ਮੂੰਹ ਕਾਲਾ ਹੁੰਦਾ, ਭਾਵ ਕਲੰਕ ਦੇ ਸਹਿਤ ਹੁੰਦਾ ਹੈ। ਸੇ ਭਗਤ ਸੇ ਸੇਵਕਾ ਜਿਨ੍ਹਾਂ ਹਰ ਨਾਮ ਪਿਆਰਾ। ਸੇ ਕਹੀਏ ਉਹ ਪੁਰਸ਼ ਹੀ ਭਗਤ ਹਨ, ਉਹ ਹੀ ਸੇਵਕਾ ਦਾਸ ਹਨ ਜਿਨ੍ਹਾਂ ਨੂੰ ਹਰ ਪਰਮੇਸ਼ਰ ਦਾ ਨਾਮ ਪਿਆਰਾ ਚੰਗਾ ਲੱਗਦਾ ਹੈ। ਤਿਨ ਕੀ ਸੇਵਾ ਤੇ ਹਰ ਪਾਈਐ, ਸਿਰ ਨਿੰਦਕ ਕੈ ਪਵੈ ਛਾਰਾ। ਤਿਨ ਕਹੀਏ ਉਹਨਾਂ ਭਗਤਾਂ ਸੇਵਕਾਂ ਦੀ ਸੇਵਾ ਟਹਿਲ ਕਰਨ ਤੋਂ ਹੀ ਪਰਮੇਸ਼ਰ ਨੂੰ ਪ੍ਰਾਪਤ ਕਰ ਲਈਦਾ, ਪਰ ਉਹਨਾਂ ਭਗਤਾਂ ਦੀ ਨਿੰਦਕ ਅਪਕੀਰਤੀ ਨਿੰਦਿਆ ਕਰਨ ਵਾਲੇ ਦੇ ਸਿਰ ਤਾਂ ਲਾਹਨਤਾਂ ਰੂਪ ਛਾਰਾ ਸੁਆਹ ਪੈਂਦੀ ਹੈ। ਜਿਸ ਘਰ ਵਿਰਤੀ ਸੋਈ ਜਾਣੈ, ਜਗਤ ਗੁਰ ਨਾਨਕ ਪੂਛ ਕਰੋ ਵਿਚਾਰਾ। ਜਿਸ ਘਰ ਵਿਰਤੀ ਸੋਈ ਜਾਣੈ, ਜਗਤ ਗੁਰ ਨਾਨਕ ਪੂਛ ਕਰੋ ਵਿਚਾਰਾ। ਜਿਸ ਘਰ ਵਿੱਚ ਇਹ ਗੱਲ ਵਿਰਤੀ ਭਾਵ ਵਰਤੀ ਹੈ, ਉਹ ਹੀ ਜਾਣਦਾ ਹੈ ਵਾ ਜਿਸ ਦੇ ਹਿਰਦੇ ਰੂਪੀ ਘਰ ਵਿੱਚ ਪਰਮੇਸ਼ਰ ਦੀ ਲਿਵ ਵਰਤ ਰਹੀ ਹੈ, ਉਹ ਹੀ ਸਤਿਗੁਰਾਂ ਦੀ ਮਹਿਮਾ ਜਾਣਦਾ ਹੈ। ਸਾਰੇ ਜਗਤ ਸੰਸਾਰ ਦੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਪੁੱਛ ਕੇ ਵਿਚਾਰ ਕਰ ਲਵੋ ਵਾ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸਮੇਂ ਦੇ ਸਿਆਣੇ ਬ੍ਰਹਮ ਗਿਆਨੀ ਗੁਰਸਿੱਖ ਭਾਈ ਬਾਬਾ ਬੁੱਢਾ ਸਾਹਿਬ ਜੀ ਆਦਿਕਾਂ ਤੋਂ ਪੁੱਛ ਕੇ ਨਿਰਣਾ ਕਰ ਲਓ ਕਿ ਗੁਰਤਾ ਗੱਦੀ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ। ਚਹੁ ਪੀੜ੍ਹੀ ਆਦਿ ਜੁਗਾਦਿ ਬਖੀਲੀ ਕਿਨੈ ਨ ਪਾਇਓ, ਹਰ ਸੇਵਕ ਭਾਇ ਨਿਸਤਾਰਾ। ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਕਥਨ ਕਰਦੇ ਹਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ ਅਤੇ ਸਾਡੇ ਤੱਕ ਚਹੁ ਪੀੜ੍ਹੀ ਚਾਰ ਪੁਸ਼ਤਾਂ ਵਿੱਚ ਆਦਿ ਜੁਗਾਦਿ ਸਦਾ ਸਦਾ ਬਖੀਲੀ ਈਰਖਾ ਚੁਗਲੀ ਕਰਕੇ ਕਿਸੇ ਨੇ ਕੁਝ ਵੀ ਪ੍ਰਾਪਤ ਨਹੀਂ ਕੀਤਾ। ਹਰ ਪਰਮੇਸ਼ਰ ਸਰੂਪ ਗੁਰਾਂ ਨੇ ਸੇਵਕ ਭਾਏ ਦਾਸਾ ਭਾਵ ਦੇਖ ਕੇ ਹੀ ਨਿਸਤਾਰਾ ਪਾਰ ਉਤਾਰਾ ਕੀਤਾ ਹੈ। ਸੂਹੀ ਮਹੱਲਾ ਚੌਥਾ। ਹੁਣ ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਨਾਮ ਧਨ ਦੀ ਮਹਿਮਾ ਕਥਨ ਕਰਦੇ ਹੋਏ ਪਵਿੱਤਰ ਪਾਵਨ ਉਪਦੇਸ਼ ਬਖਸ਼ ਰਹੇ ਹਨ। ਜਿੱਥੈ ਹਰ ਆਰਾਧੀਐ ਤਿੱਥੈ ਹਰ ਮਿੱਤ ਸਹਾਈ।
ਹੇ ਭਾਈ, ਜਿੱਥੈ ਜਿਸ ਵੀ ਥਾਂ ਉੱਪਰ ਹਰ ਪਰਮੇਸ਼ਰ ਵਾ ਪਰਮੇਸ਼ਰ ਦੇ ਨਾਮ ਨੂੰ ਆਰਾਧੀਐ, ਸਿਮਰਨਾ ਕਰੀਏ, ਤਿੱਥੈ ਤਿਸ ਥਾਂ ਹਰ ਪਰਮੇਸ਼ਰ ਮਿੱਤ ਮਿੱਤਰਾਂ ਵਾਂਗ ਵਾ ਮਿੱਤਰ ਰੂਪੀ ਹਰੀ ਸਹਾਈ ਸਹਾਇਤਾ ਕਰਦਾ ਹੈ। ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨ ਜਾਈ। ਪਰ ਗੁਰਾਂ ਦੀ ਕਿਰਪਾ ਮਿਹਰ ਤੋਂ ਹੀ ਹਰ ਪਰਮੇਸ਼ਰ ਮਨ ਹਿਰਦੇ ਵਿੱਚ ਵਸਦਾ ਹੈ। ਹੋਰ ਕਿਸੇ ਵੀ ਸਾਧਨਾ ਆਦਿ ਦੇ ਵਿਧ ਤਰੀਕੇ ਨਾਲ ਲਿਆ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਹਰ ਧਨ ਸੰਚੀਐ ਭਾਈ, ਜੇ ਹਲਤ ਪਲਤ ਹਰ ਹੋਏ ਸਖਾਈ। ਰਹਾਉ। ਹੇ ਭਾਈ, ਇਸ ਕਰਕੇ ਐਸੇ ਹਰ ਪਰਮੇਸ਼ਰ ਦੇ ਨਾਮ ਰੂਪੀ ਧਨ ਨੂੰ ਸੰਚੀਐ, ਇਕੱਤਰ ਕਰੀਏ, ਜਿਹੜਾ ਹਰ ਪਰਮੇਸ਼ਰ ਦਾ ਨਾਮ ਧਨ ਹਲਤ ਪਲਤ ਲੋਕ ਪਰਲੋਕ ਵਿੱਚ ਸਹਾਇਤਾ ਕਰਨ ਵਾਲਾ ਹੈ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਪਾਵਨ ਕਿਰਪਾ ਕਰ ਰਹੇ ਹਨ। ਸਤ ਸੰਗਤੀ ਸੰਗ ਹਰ ਧਨ ਖੱਟੀਐ, ਹੋਰ ਥੈ ਹੋਰਤ ਉਪਾਇ, ਹਰ ਧਨ ਕਿਤੈ ਨ ਪਾਈ। ਹੇ ਭਾਈ, ਇਹ ਹਰ ਹਰੀ ਨਾਮ ਰੂਪੀ ਧਨ ਸਤ ਸੰਗਤ ਵਾ ਸਤਸੰਗੀਆਂ ਦੇ ਸੰਗ ਨਾਲ ਮਿਲ ਕੇ ਹੀ ਖੱਟੀਦਾ, ਕਮਾਉਣਾ ਕਰੀਦਾ। ਹੋਰ ਕਿਸੇ ਵੀ ਥੈ ਹੁੰਦਾ ਥਾਂ ਉੱਪਰ ਹੋਰਤ ਹੋਰਨਾਂ ਉਪਾਏ ਯਤਨਾਂ ਕਰਕੇ ਇਹ ਹਰੀ ਨਾਮ ਰੂਪੀ ਧਨ ਕਿਤੈ ਕਿਸੇ ਪ੍ਰਕਾਰ ਵੀ ਨਹੀਂ ਪ੍ਰਾਪਤ ਕਰੀਦਾ। ਹਰ ਰਤਨੈ ਕਾ ਵਾਪਾਰੀਆ, ਹਰ ਰਤਨ ਧਨ ਵਿਹਾਜੇ, ਕੱਚੈ ਕੇ ਵਾਪਾਰੀਏ ਵਾ ਕੇ ਹਰ ਧਨ ਲਿਆ ਨ ਜਾਈ। ਜੋ ਹਰ ਪਰਮੇਸ਼ਰ ਦੇ ਨਾਮ ਧਨ ਰੂਪੀ ਰਤਨੈ ਰਤਨਾਂ ਦਾ ਵਾਪਾਰੀਏ ਵਣਜ ਕਰਨ ਵਾਲਾ ਹੈ, ਉਹ ਹਰ ਪਰਮੇਸ਼ਰ ਦੇ ਨਾਮ ਧਨ ਰੂਪੀ ਰਤਨਾਂ ਨੂੰ ਵਿਹਾਜੇ ਖਰੀਦਦਾ ਹੈ। ਜਿਹੜੇ ਕੱਚੈ ਕਹੀਏ ਕਚਿਆਈ ਵਾਲੇ ਵਿਸ਼ਿਆਂ ਝੂਠੇ ਧਨ ਦੇ ਵਪਾਰੀ ਹਨ, ਵਾ ਉਹਨਾਂ ਦੇ ਪਾਸੋਂ ਵਾ ਵਾਕ ਗੱਲਾਂ ਬਾਤਾਂ ਨਾਲ ਪਰਮੇਸ਼ਰ ਦਾ ਨਾਮ ਧਨ ਲਿਆ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਹਰ ਧਨ ਰਤਨ ਜਵੇਹਰ ਮਾਣਕ, ਹਰ ਧਨੈ ਨਾਲ ਅੰਮ੍ਰਿਤ ਵੇਲੈ ਵਤੈ, ਹਰ ਭਗਤੀ ਹਰ ਲਿਵ ਲਾਈ। ਹਰ ਪਰਮੇਸ਼ਰ ਦਾ ਨਾਮ ਧਨ ਹੀ ਰਤਨ ਜਵੇਹਰ ਅਤੇ ਮਾਣਕਾਂ ਦੀ ਨਿਆਈਂ ਅਮੋਲਕ ਹੈ। ਵਾ ਇਹ ਨਾਮ ਧਨ ਰਤਨ ਵੈਰਾਗ ਜਵੇਹਰ ਰੂਪੀ ਗਿਆਨ ਅਤੇ ਸ਼ਰਵਣ ਮੰਨਣ ਨਿਧਿਆਸਣ ਰੂਪੀ ਮਾਣਕ ਦੇਣ ਵਾਲਾ ਹੈ। ਪਾਤਸ਼ਾਹ ਫਰਮਾਉਂਦੇ, ਇਸ ਲਈ ਇਸ ਮਨੁੱਖਾ ਜਨਮ ਜਾਂ ਪ੍ਰਤੱਖ ਅੰਮ੍ਰਿਤ ਵੇਲੇ ਰੂਪੀ ਵੱਤੈ ਵੱਤਰ ਵਿੱਚ ਹਰ ਪਰਮੇਸ਼ਰ ਦੇ ਨਾਮ ਰੂਪੀ ਧਨ ਨਾਲ ਪਰਮੇਸ਼ਰ ਦੀ ਭਗਤੀ ਕਰਨ ਵਾਲਿਆਂ ਨੇ ਹਰ ਪਰਮੇਸ਼ਰ ਦੇ ਨਾਮ ਵਿੱਚ ਆਪਣੀ ਲਿਵ ਬਿਰਤੀ ਲਾਉਣਾ ਕੀਤੀ ਹੈ, ਭਾਵ ਅੰਮ੍ਰਿਤ ਵੇਲੇ ਨਾਮ ਧਨ ਦੇ ਬੀਜ ਨੂੰ ਬੀਜਣਾ ਕੀਤਾ ਹੈ। ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਇ ਖਰਚ ਰਹੇ ਨਿਖੁੱਟੈ ਨਾਹੀ।
ਇਹ ਹਰ ਹਰੀ ਨਾਮ ਰੂਪੀ ਧਨ ਮਨੁੱਖਾ ਜਨਮ ਰੂਪੀ ਜਾਂ ਪ੍ਰਤੱਖ ਅੰਮ੍ਰਿਤ ਵੇਲੇ ਦੇ ਵੱਤਰ ਦਾ ਬੀਜਿਆ ਹੋਇਆ ਇਤਨਾ ਫਲਦਾ ਹੈ ਕਿ ਭਗਤ ਜਨ ਆਪ ਜਪਣ ਰੂਪ ਖਾਂਦੇ ਹਨ ਅਤੇ ਹੋਰਨਾਂ ਤੋਂ ਜਪਾਉਣ ਰੂਪ ਖਰਚ ਰਹੇ ਆ, ਪਰ ਫੇਰ ਵੀ ਇਹ ਨਾਮ ਧਨ ਨਖੁੱਟੈ ਮੁੱਕਦਾ ਹੀ ਨਹੀਂ ਹੈ। ਹਲਤ ਪਲਤ ਹਰ ਧਨੈ ਕੀ ਭਗਤਾ ਕੋ ਮਿਲੀ ਵਡਿਆਈ। ਇਸ ਪਰਮੇਸ਼ਰ ਦੇ ਨਾਮ ਰੂਪੀ ਧਨੈ ਧਨ ਦੀ ਹਲਤ ਪਲਤ ਲੋਕ ਪਰਲੋਕ ਵਿੱਚ ਭਗਤ ਜਨਾਂ ਨੂੰ ਵਡਿਆਈ ਸ਼ੋਭਾ ਮਿਲੀ ਹੈ। ਹਰ ਧਨ ਨਿਰਭਉ ਸਦਾ ਸਦਾ ਅਸਥਿਰ ਹੈ ਸਾਚਾ। ਇਹੋ ਹਰ ਧਨ ਅਗਨੀ ਤਸਕਰੈ ਪਾਣੀਐ ਜਮਦੂਤੈ, ਕਿਸੈ ਕਾ ਗਵਾਇਆ ਨ ਜਾਈ। ਇਹ ਹਰ ਪਰਮੇਸ਼ਰ ਦਾ ਨਾਮ ਰੂਪੀ ਧਨ ਨਿਰਭਉ ਭੈ ਤੋਂ ਰਹਿਤ ਹੈ, ਸਦਾ ਸਦਾ ਹਮੇਸ਼ਾ ਹਮੇਸ਼ਾ ਅਸਥਿਰ ਸਥਿਤ ਰੂਪ ਤੇ ਸਾਚਾ ਸੱਚਾ ਤ੍ਰੈਕਾਲ ਆਬਾਦ ਰੂਪ ਹੈ। ਇਹ ਹਰ ਪਰਮੇਸ਼ਰ ਦਾ ਨਾਮ ਰੂਪੀ ਧਨ ਪ੍ਰਤੱਖ ਅਗਨੀ ਅੱਗ, ਤਸਕਰੈ ਹੁੰਦਾ ਚੋਰ, ਪਾਣੀਐ ਪਾਣੀ ਤੇ ਜਮਦੂਤੈ ਜਮਦੂਤਾਂ ਆਦਿ ਕਿਸੇ ਦਾ ਗਵਾਇਆ ਹੋਇਆ ਕਿਤੇ ਵੀ ਗਵਾਚ ਕੇ ਨਹੀਂ ਜਾਂਦਾ। ਭਾਵ ਇਹ ਪਰਮੇਸ਼ਰ ਦਾ ਨਾਮ ਰੂਪੀ ਧਨ ਅੱਗ ਕਰਕੇ ਸੜਦਾ ਨਹੀਂ, ਚੋਰ ਚੁਰਾ ਨਹੀਂ ਸਕਦੇ, ਪਾਣੀ ਰੋੜ੍ਹ ਕੇ ਨਹੀਂ ਲਿਜਾ ਸਕਦਾ, ਜਮਦੂਤ ਖੋਹ ਨਹੀਂ ਸਕਦੇ, ਇਉਂ ਕਿਸੇ ਦਾ ਗਵਾਇਆ ਕਿਧਰੇ ਵੀ ਗਵਾਚ ਕੇ ਨਹੀਂ ਜਾਂਦਾ। ਅਥਵਾ ਕਾਲ ਤ੍ਰਿਸ਼ਨਾ ਰੂਪੀ ਅੱਗ ਸਾੜ ਨਹੀਂ ਸਕਦੀ, ਕਾਮਾਂਦਿਕ ਚੋਰ ਚੋਰੀ ਨਹੀਂ ਕਰ ਸਕਦੇ, ਪਦਾਰਥਾਂ ਰੂਪੀ ਪਾਣੀ ਡੋਬ ਨਹੀਂ ਸਕਦਾ ਅਤੇ ਜਮਦੂਤਾਂ ਆਦਿ ਦਾ ਗਵਾਇਆ ਹੋਇਆ ਕਿਤੇ ਜਾਂਦਾ ਨਹੀਂ। ਹਰ ਧਨ ਕੋ ਉਚੱਕਾ ਨੇੜ ਨ ਆਵਈ, ਜਮ ਜਾਗਾਤੀ ਡੰਡ ਨ ਲਗਾਈ। ਹਰ ਪਰਮੇਸ਼ਰ ਦੇ ਨਾਮ ਧਨ ਨੂੰ ਚੁੱਕਣ ਲਈ ਕੋਈ ਉਚੱਕਾ ਠੱਗ ਵੀ ਨੇੜੇ ਨਹੀਂ ਆ ਸਕਦਾ। ਵਾ ਸ਼ਬਦ ਸਪਰਸ਼ ਰੂਪ ਰਸ ਗੰਧ ਰੂਪੀ ਠੱਗ ਬੇਮੁਖ ਕਰਨ ਰੂਪੀ ਠੱਗੀ ਮਾਰਨ ਲਈ ਨੇੜੇ ਨਹੀਂ ਆ ਸਕਦੇ ਅਤੇ ਕਰਮਾਂ ਧਰਮਾਂ ਦੀ ਜ਼ਕਾਤ ਲੈਣ ਵਾਲਾ ਜਾਗਾਤੀ ਮਸੂਲੀਆ ਜਮ ਵੀ ਡੰਡ ਨਹੀਂ ਲਗਾ ਸਕਦਾ। ਸਾਕਤੀ ਪਾਪ ਕਰ ਕੈ ਵਿਖਿਆ ਧਨ ਸੰਚਿਆ, ਤਿਨਾ ਇਕ ਵਿਖ ਨਾਲ ਨ ਜਾਈ। ਸਾਕਤੀ ਸ਼ਕਤੀ ਦੇ ਉਪਾਸ਼ਕ ਕਠੋਰ ਚਿੱਤ ਵਾਲੇ ਪੁਰਸ਼ਾਂ ਨੇ ਪਾਪ ਨੀਚ ਕਰਮ ਗੁਨਾਹ ਕਰਕੇ ਕੱਚਾ ਵਿਖਿਆ ਵੇਹੋ ਰੂਪ ਮਾਇਆ ਦਾ ਧਨ ਇਕੱਤਰ ਕੀਤਾ ਹੋਇਆ ਹੈ, ਜੋ ਪਰਲੋਕ ਵਿੱਚ ਉਹਨਾਂ ਦੇ ਨਾਲ ਇੱਕ ਵੇਖ ਦਾ ਕਦਮ ਵੀ ਨਹੀਂ ਜਾਵੇਗਾ। ਹਲਤੈ ਵਿੱਚ ਸਾਕਤ ਦੁਹੇਲੇ ਭਏ, ਹੱਥੋਂ ਛੁੜਕ ਗਿਆ ਅੱਗੈ ਪਲਤ ਸਾਕਤ।
ਹਰ ਦਰਗਹਿ ਢੋਈ ਨ ਪਾਈ। ਜਦੋਂ ਇਹ ਕੱਚਾ ਮਾਇਆ ਧਨ ਹੱਥ ਵਿੱਚੋਂ ਛੁੜਕ ਛੁੱਟ ਨਿਕਲ ਗਿਆ, ਤਦੋਂ ਸਾਕਤ ਸ਼ਕਤੀ ਦੇ ਉਪਾਸ਼ਕ ਕਠੋਰ ਚਿੱਤ ਵਾਲੇ ਪਤਿਤ ਪੁਰਸ਼ ਇਸ ਹਲਤੈ ਲੋਕ ਵਿੱਚ ਵੀ ਦੁਹੇਲੇ ਦੁਖੀ ਹੋਏ ਹੁੰਦੇ ਹਨ ਅਤੇ ਅੱਗੇ ਪਲਤ ਪਰਲੋਕ ਵਿੱਚ ਵੀ ਉਹਨਾਂ ਸਾਕਤ ਪਤਿਤ ਪੁਰਸ਼ਾਂ ਨੇ ਪਰਮੇਸ਼ਰ ਦੀ ਦਰਗਾਹ ਵਿੱਚ ਢੋਈ ਪਨਾਹ ਓਟ ਨਹੀਂ ਪਾਉਣਾ ਕੀਤੀ। ਇਸ ਹਰ ਧਨ ਕਾ ਸਾਹੁ ਹਰ ਆਪ ਹੈ ਸੰਤੋ, ਜਿਸਨੋ ਦੇ ਸੋ ਹਰ ਧਨ ਲੱਦ ਚਲਾਈ। ਹੇ ਸੰਤੋ, ਸੰਤ ਜਨੋ, ਇਸ ਹਰ ਪਰਮੇਸ਼ਰ ਦੇ ਨਾਮ ਰੂਪੀ ਧਨ ਦਾ ਸਾਹੂ ਕਹੀਏ ਸ਼ਾਹੂਕਾਰ ਮਾਲਕ ਪਰਮੇਸ਼ਰ ਆਪ ਹੀ ਹੈ, ਜਿਸ ਨੂੰ ਉਹ ਆਪ ਗੁਰੂ ਰੂਪ ਹੋ ਕੇ ਨਾਮ ਧਨ ਦੇ ਤੋਂ ਭਾਵ ਦਿੰਦਾ ਹੈ। ਉਹ ਇਸ ਪਰਮੇਸ਼ਰ ਦੇ ਨਾਮ ਰੂਪੀ ਧਨ ਨੂੰ ਆਪਣੇ ਅੰਤঃਕਰਨ ਰੂਪੀ ਗੱਡੇ ਉੱਪਰ ਲੱਦ ਕੇ ਪਰਲੋਕ ਨੂੰ ਚਲਾਉਣਾ ਭਾਵ ਨਾਲ ਲੈ ਕੇ ਜਾਂਦਾ ਹੈ। ਇਸ ਹਰ ਧਨੈ ਕਾ ਤੋਟਾ ਕਦੇ ਨਾ ਆਵਈ, ਜਨ ਨਾਨਕ ਕੋ ਗੁਰ ਸੋਝੀ ਪਾਈ। ਇਸ ਹਰ ਪਰਮੇਸ਼ਰ ਦੇ ਨਾਮ ਰੂਪੀ ਧਨ ਦਾ ਕਦੇ ਚਿੱਤ ਵੀ ਭਾਵ ਕਦਾ ਚਿੱਤ ਵੀ ਘਾਟਾ ਤੋਟਾ ਨਹੀਂ ਆਉਂਦਾ। ਸਤਿਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਕਥਨ ਕਰਦੇ ਹਨ ਕਿ ਸਾਨੂੰ ਜਨ ਦਾਸਾਂ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ ਸੋਝੀ ਸਮਝ ਪਾਉਣਾ ਕੀਤੀ ਹੈ ਵਾ ਪਾ ਦਿੱਤੀ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ji ਕੀ ਫਤਿਹ।